ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਤਕਰੀਬਨ ਡੇਢ ਮਹੀਨੇ ਤੋਂ ਪੰਜਾਬ 'ਚ ਜਦੋਂ ਪਾਣੀ ਆਇਆ, ਸੈਲਾਬ ਆਇਆ, ਹੜ੍ਹ ਆਏ, ਤੇ ਮੁਸਲਿਮ ਭਾਈਚਾਰਾ ਵੀ ਲਗਾਤਾਰ ਸੇਵਾ ਦੇ ਵਿੱਚ ਜਿਹੜਾ ਉਹ ਲੱਗਾ ਹੋਇਆ। ਸ਼ੁਰੂ ਦੇ ਵਿੱਚ ਅਸੀਂ ਸੇਵਾ ਨੂੰ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਆਧਾਰਿਤ ਰੱਖਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਨ- ਤਰਪਾਲਾਂ, ਮੱਛਰਦਾਨੀਆਂ ਔਰ ਆਮ ਜ਼ਿੰਦਗੀ ਦੀ ਜ਼ਰੂਰਤਾਂ ਤੇ ਲੈ ਗਏ। ਉਸ ਤੋਂ ਬਾਅਦ ਫਿਰ ਅਸੀਂ ਜ਼ਿਆਦਾ ਜ਼ੋਰ ਦਵਾਈਆਂ ਦੇ ਉੱਤੇ ਤੇ ਡਾਕਟਰਾਂ ਦੀ ਟੀਮਾਂ ਤੇ ਲਾਇਆ। ਅੱਜ ਕੱਲ੍ਹ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਡੀਜ਼ਲ ਜਿਹੜਾ ਫ੍ਰੀ ਉਹ ਵੱਖ-ਵੱਖ ਉਹਨਾਂ ਪਿੰਡਾਂ 'ਚ ਜਿਹੜੇ ਦਰਿਆਵਾਂ ਦੇ ਨੇੜੇ, ਉੱਥੇ ਜਾ ਕੇ ਵੰਡਦੇ ਪਏ ਹਾਂ, ਤਾਂ ਕਿ ਜਿਹੜਾ ਛੋਟਾ ਕਿਸਾਨ ਹੈ ਉਹਦੀ ਜਿਹੜੀ ਹੈ ਅ, ਫਸਲ ਨੂੰ ਦੁਬਾਰਾ ਉਗਾਉਣ ਦੇ ਵਿੱਚ ਮਦਦ ਜਿਹੜੀ ਹੈ ਉਹ ਕੀਤੀ ਜਾ ਸਕੇ। ਇਸ ਤੋਂ ਬਾਅਦ ਅਸੀਂ ਅਖੀਰਲੇ ਮਰਹਲੇ ਦੇ ਵਿੱਚ ਬੀਜ ਜਿਹੜੇ ਔਰ ਉਹਦੇ ਨਾਲ ਜਿਹੜੀ ਖਾਦ ਹੈ ਉਹਦੀ ਵੀ ਤਕਸੀਮ ਜਿਹੜੀ ਹੈ ਉਹ ਕਰਾਂਗੇ।
ਸਰ, ਡੀਜ਼ਲ ਕਿਹੜੇ ਹਿਸਾਬ ਨਾਲ ਦਿੱਤਾ ਜਾਊਗਾ ਜੇ ਗੱਲ ਕਰ ਲਈਏ?
ਇਹ ਐਦਾਂ ਹੈ ਨਾ ਕਿ ਜਿਸ ਤਰ੍ਹਾਂ ਪਿੰਡਾਂ 'ਚ ਅਸੀਂ ਡੇਢ ਮਹੀਨੇ ਤੋਂ ਆਲਰੇਡੀ ਕੰਮ ਕਰਦੇ ਪਏ ਹਾਂ, ਜਿਹੜੇ ਦਰਿਆਵਾਂ ਦੇ ਨੇੜੇ ਪਿੰਡ ਹੈ ਉੱਥੇ ਲਿਸਟਾਂ ਬਕਾਇਦਾ ਸਾਡੀ ਐਨ ਜੀ ਓਜ਼ ਜਿਹੜੀਆਂ ਅਲੱਗ-ਅਲੱਗ, ਇਕੱਲੇ ਅਸੀਂ ਨਹੀਂ, ਜਿਹੜੀਆਂ ਸਾਡੀ ਹੋਰ ਨੌਨ ਮੁਸਲਿਮ ਦੋਸਤ ਨੇ ਉਹਨਾਂ ਦੀਆਂ ਵੀ ਐਨ ਜੀ ਓਜ਼ ਨੇ, ਪੰਚਾਇਤਾਂ ਵੀ ਨੇ, ਉਹਨਾਂ ਨੇ ਲਿਸਟ ਬਣਾਈ ਹੋਈ ਹੈ ਵੀ ਕਿਹੜਾ ਜ਼ਿਮੀਂਦਾਰ ਕਿੰਨੇ ਕਿੱਲੇ ਖੇਤ ਦਾ ਮਾਲਕ ਹੈ। ਮਿਸਾਲ ਦੇ ਤੌਰ ਤੇ ਜਿਹੜਾ ਛੋਟਾ ਜ਼ਿਮੀਂਦਾਰ ਹੈ, ਦੋ ਕਿੱਲੇ, ਚਾਰ ਕਿੱਲੇ, ਛੇ ਕਿੱਲੇ, ਪੰਜ ਸੱਤ ਕਿੱਲਿਆਂ ਤੱਕ, ਅ, ਜਿਹਨੂੰ ਮਦਦ ਦੀ ਫੌਰੀ ਤੌਰ ਤੇ ਜ਼ਰੂਰਤ ਹੈ, ਤੇ ਉਹਨਾਂ ਜ਼ਿਮੀਂਦਾਰਾਂ ਤੱਕ ਪਹੁੰਚ ਬਣਾ ਰਹੇ ਹਾਂ ਜੀ।
ਜਿਵੇਂ ਅੱਗੇ ਸਰਦੀਆਂ ਆ ਰਹੀਆਂ, ਉਹਨਾਂ ਨੂੰ ਸਰਦੀ ਦੇ ਸਮਾਨ ਦੀ ਵੀ ਜ਼ਰੂਰਤ
ਸਰਦੀ ਦੇ ਸਮਾਨ ਦੇ ਵਿੱਚ ਅਸੀਂ ਆਲਰੇਡੀ ਹੁਣ ਤੱਕ ਕਈ ਹਜ਼ਾਰ ਗੱਦੇ ਔਰ ਕੰਬਲ ਨਾਲ ਵੰਡ ਚੁੱਕੇ ਹਾਂ ਔਰ ਉਹ ਵੀ ਨਾਲ ਨਾਲ ਤਕਸੀਮ ਕਰ ਰਹੇ ਹਾਂ, ਨਾਲ ਨਾਲ ਕੱਪੜੇ ਵੀ ਤਕਸੀਮ ਕਰਦੇ ਪਏ ਹਾਂ, ਟੀ-ਸ਼ਰਟ ਔਰ ਲੋਅਰ ਵਗੈਰਾ ਵੀ, ਉਹ ਵੀ ਰੋਜ਼ਾਨਾ ਦੀ ਨਾਲ ਦੇ ਦਿੱਤੇ ਜਾ ਰਹੇ।
ਸਰ, ਇਹ ਲਗਾਤਾਰ ਸੇਵਾ ਜਾਰੀ ਰਹੂਗੀ ਇਹਦੇ ਨਾਲ?
ਲਗਾਤਾਰ ਸੇਵਾ ਤਾਂ ਜਾਰੀ ਹੈ ਕਿ ਭਾਰਤ ਦੀਆਂ ਤਕਰੀਬਨ ਨਾਰਥ ਇੰਡੀਆ ਦੀਆਂ ਤਿੰਨ ਹਜ਼ਾਰ ਮਸਜਿਦਾਂ ਸਾਡੀ ਅਪੀਲ ਦੇ ਉੱਤੇ ਪੰਜਾਬ ਆਈਆਂ। ਉਹਨਾਂ ਦੇ ਜਿਹੜੇ ਪ੍ਰਧਾਨ ਨੇ, ਇਮਾਮ ਸਾਹਿਬਾਨ ਨੇ, ਉਹ ਲਗਾਤਾਰ ਮਦਦ ਕਰਦੇ ਪਏ ਨੇ ਔਰ ਅਸੀਂ ਇਹ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮਦਦ ਜਿਹੜੀ ਹੈ ਫੌਰੀ ਤੌਰ ਤੇ ਅੱਗੇ ਜਿਹੜੀ ਉਹ ਪਹੁੰਚਾਈ ਜਾਵੇ ਜੀ।